ਮੇਰੀ ਗੱਲ ਸੁਣ ਦੇਣੀ ਆ।
ਭਾਈ ਘੱਟ ਨਹੀਂ ਦੇਣੀ ਮੈਂ।
ਉਹ ਗੱਲ ਤਾਂ ਸੁਣ, ਤੂੰ ਉਹੀ ਗੱਲ
ਬਾਬਾ, ਇੱਕ ਮਿੰਟ ਨੂੰ ਪੈਸੇ ਫੜਾ।
ਰੁਕ ਜਾ, ਕੱਲੇ ਕੱਲੇ ਕਰਕੇ ਪੈਸੇ ਫੜਾ ਦੋ।
ਬਾਬਾ ਨਾ।
ਓਏ 9 ਦੀ ਦੇਊਂਗਾ, ਲੈ ਜਾ।
ਲੈ ਫੜ, 9000 ਹੀ ਫੜ।
ਚੱਕ ਓਏ ਬਾਪੂ, ਫਿਰ ਗਿਣਾ ਕੇ ਨਾ ਪੈਸੇ।
27, 28 ਕਿਲੋ ਮੀਟ ਨਿਕਲੂਗਾ, ਹੁਣੇ ਵੜ ਲੈਣੇ, ਨਹੀਂ ਦੁੱਗਣੇ ਲਵਾਂਗੇ। ਹਾਂ। ਨਹੀਂ ਦੁੱਗਣਾ, ਬੱਕਰਾ ਤੇਰਾ।
ਤੇਰਾ।
ਨਹੀਂ, ਠੀਕ ਆ ਬਾਪੂ।
ਹਾਂਜੀ ਬਾਈ, ਅੱਜ ਤੁੰਗਵਾਲੀ ਮੰਡੀ ਤੇ ਆਏ ਆ, ਬੱਕਰੀਆਂ ਦੀ ਮੰਡੀ ਲੱਗਦੀ ਆ। ਬਾਕੀ ਲਗਭਗ ਜਿਹੜੇ ਜਿੰਨੇ ਵੀ ਸ਼ੌਂਕੀ ਭਰਾ ਇੱਥੇ ਕੁੱਕੜ, ਕਬੂਤਰ, ਬੱਕਰੀਆਂ, ਕੁੱਤੇ, ਕੁਛ ਵੀ ਤੁਸੀਂ ਲੈ ਸਕਦੇ ਹੋ। ਬਾਕੀ ਆਹ ਭਰਾ ਨਾਲ ਗੱਲਬਾਤ ਕਰਾਉਣੇ ਆ। ਬਾਈ ਕਬੂਤਰ ਲੈ ਕੇ ਆਇਆ ਗਾ। ਲੈ ਨਿੱਕਿਆ, ਧਿਆਨ ਨਾਲ ਕੱਲਾ ਕੱਲਾ ਨਗ ਦਿਖਾ ਦੀਂ ਬਾਈ ਦਾ। ਰੋਕ ਲੈ ਇੱਕ ਵਾਰੀ ਮਾੜੀ ਵੀਡੀਓ।
ਮੈਂ ਸਹੀ ਦੱਸਿਆ ਨਾ ਵੀ ਤੈਨੂੰ, ਇਹ ਜਿਹੀ ਗੱਲ ਹੀ ਨਹੀਂ ਕਰੀ ਕੋਈ ਮਤਲਬ।
ਕਿਵੇਂ ਬਾਈ, ਗਾਹਕ ਆ ਲੈਣ ਲੱਗਿਆ?
ਹਾਂ, ਮੈਂ ਕਿਹਾ ਬਾਈ ਯਾਰ ਲੈ, ਮੈਂ ਮੰਗਦੇ ਪੂਰੇ ਉਹਨਾਂ, ਆਪਾਂ ਕੰਮ ਨਹੀਂ ਕਰਦੇ, ਕੱਚਾ ਬਿੱਲਾ ਕੰਮ ਨਹੀਂ ਕਰਦੇ।
ਕਿੰਨੇ ਜੋੜੀ ਲੈਣੀ ਹੈ ਬਾਈ ਨੇ?
2000 ਕਿਹਾ ਇਹਨੂੰ ਯਾਰ ਬਾਈ ਮੈਂ। ਕਰਦਾ, ਹਾਂ।
ਜੋੜੀ ਲੈਣੀ ਆ। ਉਹ ਬਾਈ ਕਿੰਨੇ ਦਿੰਦਾ?
ਉਹ ਭਰਾ, ਮੈਂ ਮੰਗੀ ਤਾਂ ਪੂਰੇ ਪੂਰੇ ਆ ਵੀ ਚੱਲ ਜਵਾਕ ਆ ਯਾਰ, ਆਪਦੇ ਵਰਗਾ ਜਵਾਕ ਆ ਯਾਰ, ਐਡੀ ਗੱਲ ਕੀ ਹੈ ਤੈਨੂੰ? ਤੇਥੋਂ 15-1500 ਲੰਡਰਾਂ ਦੇ ਮੰਗੀ ਜਾਂਦੇ ਆ।
ਲਗੇ ਆ ਯਾਰ।
ਜਿਹੜੀ ਚੀਜ਼ ਤੈਨੂੰ ਕਹਿਤੀ ਯਾਰ, ਜੋੜੀ ਕਹਿ ਕੇ ਦਊਂਗਾ, ਜੋੜੀ ਕਹਿ ਕੇ ਦਊਂਗਾ ਯਾਰ, ਬਸ। ਨਾ, ਇਹ ਤੋਂ ਮੈਂ ਪੰਜੀ ਨਹੀਂ ਘੱਟ ਦਿੰਦਾ, ਚਾਹੇ ਵਿਕਣ ਨਾ, ਕੋਈ ਚੱਕਰ ਨਹੀਂ। ਮੈਂ ਇਹ ਜਵਾਕ ਦਾ ਕਰਕੇ ਤੈਨੂੰ ਮੈਂ ਪੂਰੇ ਕਿਹਾ, ਬਸ ਇਹਨੂੰ ਇੱਕ ਮੈਂ ਕਹਿੰਦਾ ਨਹੀਂ ਸੀ, ਮੈਂ ਕਹਿੰਦਾ ਨਾ, ਐ ਨਾ ਕਰ ਭਾਈ।
ਕਰ ਲੋ, ਜਵਾਕ ਦਾ ਕਰਕੇ ਦੇ ਦੇ ਮਾੜੇ ਮੋਟੇ, ਤੂੰ ਘੱਟ ਜਾ ਯਾਰ, ਵੀਡੀਓ ਦੇ ਵਿੱਚ ਹੀ ਆ, ਕੋਈ ਨਹੀਂ ਕਰਦੇ।
ਚੱਲ ਲਿਆ ਫੜਾ ਯਾਰ।
ਦੇ ਦੇ, ਦੇ ਦੇ, ਚੱਲ।
ਬਾਹਲਾ ਧੱਕਾ ਕਰਨ ਲੱਗ ਗਿਆ, ਚੱਲ ਮੈਂ ਤਾਂ ਕਰਕੇ ਉਹ ਹੁੰਦਾ ਯਾਰ।
ਦੇ ਦੇ ਯਾਰ।
ਉਹ ਜਵਾਕ ਦੇ ਮੂੰਹ ਨੂੰ ਕਿਹਾ ਆਪਾਂ, ਇਹੋ ਜਿਹੀ ਗੱਲ ਹੀ ਨਹੀਂ ਕਰੀ।
ਆਹ ਦੇਖ ਲਓ ਬਾਈ।
ਆਹ ਕਬੂਤਰੀ ਆ, ਕਬੂਤਰ। ਨਾ, ਨਾ, ਜਿਹੜੀ ਚੀਜ਼ ਤੈਨੂੰ ਕਹਿ ਕੇ ਦੇਤੀ, ਦੇਤੀ ਯਾਰ।
ਕਿੰਨੇ ਦੇਤੀ?
ਉਹ ਭਰਾਵਾ, ਮੈਂ ਆਹ ਕਬੂਤਰ ਹੈ, ਨਿਸ਼ਾਨੀ ਲਾ ਦਿੰਦਾ, ਆਹ ਕਬੂਤਰੀ ਹੈ, ਠੀਕ ਹੈ। ਇਹਦੇ ਹੈ ਨਹੀਂ, ਇਹਦੇ ਬੋਦੀ ਨਹੀਂ, ਕਬੂਤਰੀ ਦੇ ਨਹੀਂ ਹੈਗੇ, ਕਬੂਤਰ ਦੇ ਹੁੰਦੇ। ਉਹ ਭਰਾਵਾ, ਕਬੂਤਰ ਦੇ ਹੁੰਦੇ ਖਸਮਾ, ਕਿਹੜੇ ਦੇ ਦੱਸ? ਉਹ ਤਿੰਨੇ ਕਬੂਤਰ ਆ ਯਾਰ।
ਨਹੀਂ, ਨਹੀਂ, ਆਉਣਾ ਕਬੂਤਰੀ ਹੈ।
ਆਹ ਕਿਤੇ ਇਕੱਠੇ ਦੋ ਘਰੇ ਕਬੂਤਰੀ ਕਰ ਲਿਆ।
ਆਹ ਕਬੂਤਰੀ ਆ, ਕਬੂਤਰ ਹੈ।
ਅੱਛਾ, ਅੱਛਾ, ਠੀਕ।
ਆਹ ਤਾਂ ਚੀਜ਼ ਦੇਖ ਲੈ ਕੋਈ, ਤੈਨੂੰ ਮੈਂ ਤਾਂ ਨਹੀਂ ਕਹਿੰਦਾ ਖਸਮਾ, ਇੱਕੋ ਹੀ ਚੀਜ਼ ਹੈ।
ਕਢਾਉਣੇ ਕੱਲ ਨੂੰ।
ਬਸ ਠੀਕ ਹੈ ਯਾਰ।
ਚੱਲੇ ਉਹ ਕੀ ਕਰੇਗਾ? ਤੈਨੂੰ ਮੈਂ ਉਹ ਦਿੰਦਾ ਵੀ ਨਹੀਂ ਸੀ, ਲੈ ਜੀ, ਤੇਰੀ ਕੋਠੀ ਤੋਂ ਬਾਹਰ ਭੱਜ ਗਈ।
ਵੀ ਜਾ ਕੇ ਖੁੱਲੇ ਛੱਡੇ ਤੋਂ ਕੋਈ ਚੱਕਰ?
ਬਸ ਕੋਈ ਚੱਕਰ ਨਹੀਂ, ਬਸ ਇੱਥੋਂ ਬਸ ਆਪਦੇ ਕਮਰੇ ਆ, ਮੰਨ ਲਾ ਵੀ ਆਪਦੇ ਘਰ ਦੀ ਛੱਤ ਤੱਕ ਉੱਡਣਗੇ।
ਕਿੰਨੇ ਦੀ ਜੋੜੀ ਦੇਤੀ?
1500।
1500 ਦੀ। ਪਿੰਡ ਕਿਹੜਾ ਬਾਈ ਦਾ?
ਆਪਣੇ ਜਵਾਕ ਖਾਤਰ ਦਿੱਤੀ ਆ, ਨਹੀਂ ਦੇਖ ਲੈ, 2000 ਤੋਂ ਘੱਟ ਜੋੜੀ ਨਹੀਂ। ਪੀਰਕੋਟ ਬਾਈ।
ਪੀਰਕੋਟ।
ਪੀਰਕੋਟ ਪਿੰਡ ਹੈ।
ਮੇਰਾ Ronak dairy farm ਬਾਈ। ਤੇ ਮੋਬਾਈਲ ਨੰਬਰ ਕਿੰਨਾ ਬਾਈ ਤੇਰਾ?
90563 ਬਾਈ।
ਹਾਂ।
04942।
90563 049 ਠੀਕ ਆ।
42।
ਤੇ ਆ ਤਿੰਨ ਰਹਿ ਗਏ?
90563 04942।
ਕੋਈ ਨਹੀਂ, ਕੋਈ ਨਹੀਂ।
ਬਸ ਤਿੰਨੇ ਦੇਣੇ ਨਹੀਂ।
ਇਹ ਦੇਣੇ ਨਹੀਂ ਹੁਣ?
ਬਸ।
ਠੀਕ ਆ ਬਾਈ ਦੇ ਬਾਈ ਦੋ, ਇੱਕ ਜੋੜੀ ਵੇਚਤੀ ਬਾਈ ਨੇ 1500 ਦੀ।
ਵੇਚਣੇ ਹੀ ਵੇਚ।
ਬਾਈ ਕਹਿੰਦਾ ਉਹ ਬੱਚੇ ਦਾ ਕਰਕੇ ਦੇਤੀ।
ਹਾਂ।
ਨਹੀਂ ਤਾਂ ਆਪਾਂ ਕਹਿੰਦਾ 2000 ਤੋਂ ਘੱਟ ਦਿੰਦੇ ਨਹੀਂ। ਆਇਆ ਨਿੱਕੇ, ਅੱਗੇ ਵੀ ਦਿਖਾਉਣੇ।
ਬਾਕੀ ਤੁਹਾਡੇ ਮੂੰਹ ਨੂੰ ਦੇਤੀ ਭਰਾਵਾ।
ਕੋਈ ਨਹੀਂ, ਕੋਈ ਨਹੀਂ ਯਾਰ ਬਾਈ, ਧੰਨਵਾਦ, ਧੰਨਵਾਦ।
ਚੰਗਾ, ਆ ਲੈ, ਆ ਲੈ ਜਾ ਬਾਈ।
ਆ ਲੈ, ਤੂੰ ਟੱਲੀ ਦੇ ਦੇ ਸਾਡੇ। ਰੋਕ ਲਾ। ਮੈਂ ਕਿ ਨਹੀਂ ਪੁੱਛਦੇ।
ਮੇਲਾ। ਨਿੱਕਾ ਕਤੂਰੇ ਆ ਬੜੇ ਘੈਂਟ ਦੋ, ਪਤਾ ਨਹੀਂ ਕਿਹੜੀ ਨਸਲ ਆ, ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਜਾ ਇੱਥੇ ਸੀ ਆ ਸੀਗਾ ਬਾਈ। ਓਏ ਰੋਕੀ ਇੱਕ ਵਾਰੀ ਵੀਡੀਓ ਆ ਦਿਖਾਉਣੇ ਆ ਭਰਾ ਦੇ ਕਤੂਰੇ ਆ। ਰੁਕ ਜਾ, ਕਰੀ ਕਰਾਂ ਵੀਡੀਓ ਸਟਾਰਟ। ਆ ਬਾਈ ਕਤੂਰੇ ਦੇਖੋ ਕਿੰਨੇ ਸੋਹਣੇ ਆ ਨਾ ਯਾਰ। ਇਹ ਬਾਈ ਘਰੇ ਰੱਖਣ ਵਾਸਤੇ ਸਪੈਸ਼ਲ ਨਸਲ ਆ।
ਹਾਂ, ਘਰੇ ਰੱਖਣ ਵਾਸਤੇ ਵਧੀਆ।
ਕਿਹੜੀ ਨਸਲ ਆ ਇਹ?
ਇਹ ਲਾਸ ਆ ਵੀਰੇ, ਮੰਨ ਲਓ।
ਮਾੜਾ ਜਿਹਾ ਉੱਚੀ ਬੋਲ, ਸਾਡੀ ਸਮਝ ਜੀ ਆ ਜੇ ਕਿਸੇ।
ਇਹ ਵੀਰੇ ਸੜਜੂ ਆ ਆਪਣੇ, ਮੰਨ ਲਓ ਸੜਜੂ ਕਹਿੰਦੇ ਦੋ ਤਰ੍ਹਾਂ ਦੀ ਵੈਰਾਈਟੀ ਹੁੰਦੀ ਆ, ਮੰਨ ਲਾ ਇਹ ਲਾਸ ਹੋਇਆ ਇਹਦਾ ਨਾਮ, ਮੰਨ ਲਓ।
ਅੱਛਾ
ਇੱਕ ਉਹ ਡੱਬ ਹੁੰਦਾ ਸੜਜੂ ਦੇ ਉੱਪਰ ਸਾਈਡ ਤੇ, ਮੰਨ ਲਓ ਮੂਰੇ। ਇਹ ਮੰਨ ਲਾ ਇੱਕ ਕਲਰ ਚ ਆ ਜਾਂਦੀ ਆ।
ਠੀਕ ਆ,
ਆਪਾਂ ਨੂੰ ਬਹੁਤ, ਆਪਾਂ ਨੂੰ ਪਰਖ ਹੀ ਨਹੀਂ ਹੈਗੀ ਆਪਣੇ ਇੱਧਰ ਕਿਸੇ ਨੂੰ ਵੀ ਵੀ ਕਿਹੜੀ ਨਸਲ ਹੈ।
ਠੀਕ ਆ। ਕਿੰਨੇ ਦਾ ਬੱਚਾ ਇਹ?
ਇਹ ਵੀਰੇ 13,000 ਦਾ ਦੇ ਰਹੇ ਆਪਾਂ ਇਸ ਟਾਈਮ।
13,000 ਦਾ ਬੱਚਾ ਹੈਗਾ।
ਹਾਂ, ਉਹ ਤਾਂ ਵੀਰੇ ਵੱਧ 20-25 ਤੱਕ ਵਿਕ ਜਾਂਦੇ ਆ ਸ਼ਹਿਰਾਂ ਦੇ ਵਿੱਚ।
ਅੱਛਾ, ਕਿਹੜਾ ਪਿੰਡ ਆ ਬਾਈ ਦਾ?
ਵੀਰੇ ਭੰਮੇ ਖੁਰਦ, ਮਾਨਸਾ ਜ਼ਿਲ੍ਹੇ ਚ ਪਿੰਡ।
ਭੰਮੇ ਖੁਰਦ। ਮੋਬਾਈਲ ਨੰਬਰ ਜ਼ਰੂਰ ਬੋਲ ਬਾਈ।
95 179 12966 ਵੀਰੇ।
ਹਾਂਜੀ। 95179 12900 12966।
12966 ਵੀਰੇ। 12966 ਵੀਰੇ।
ਆਹ ਦੇਖੋ ਬਾਈ, ਆ ਇਹ ਦੋ ਆ ਬਾਈ ਤੇਰੇ ਕੋਲੇ, ਇੱਕ ਆ ਬੈਠਾ ਗਾ।
ਹਾਂ ਵੀਰੇ, ਦੋ ਆ।
ਓਏ ਆਇਆ ਗੁੱਗੂ, ਆ ਦੇ। ਇਹ ਵੀ ਕੁੱਤਾ ਹੀ ਆ, ਮੇਲ ਹੀ ਆ, ਦੋਨੇ ਮੇਲ ਆ ਬਈ।
ਹਾਂ, ਇਹ ਮੇਲ ਆ ਵੀਰੇ। ਹਾਂ ਵੀਰੇ, ਦੋਨੇ ਮੇਲ।
ਕਿਸੇ ਵੀ ਭਰਾ ਨੂੰ ਜੇ ਪਸੰਦ ਆਊਗਾ, ਬਾਈ ਦਾ ਮੋਬਾਈਲ ਨੰਬਰ ਆਪਾਂ ਬੋਲਤਾ, ਬਾਈ ਨੂੰ ਕਰ ਲਿਓ ਫੋਨ। ਤੇ ਕਤੂਰੇ ਬਹੁਤ ਸੋਹਣੇ ਆ ਘਰੇ ਰੱਖਣ ਵਾਸਤੇ। ਰੋਕ ਲਾ ਕੇ ਰੋਕੀ ਵੀ ਵੀਡੀਓ ਕੇ ਚੱਲੀ ਜਾਂਦੀ ਆ। ਰੋਕ ਲਾ, ਰੋਕ ਲਾ, ਕੋਈ ਨੀ। ਬੱਕਰੀ ਮੰਡੀ ਦਾ ਇਕੱਠ ਦਿਖਾ, ਦੇਖ ਨਿੱਕੇ ਇੱਧਰ ਕਿੰਨਾ। ਮੈਂ ਕਹਿੰਦਾ ਜਿਵੇਂ ਯਾਰ ਕੋਈ ਚੰਗਾ ਮੇਲਾ ਹੁੰਦਾ ਨਾ, ਜਿਵੇਂ ਐ ਇਕੱਠ, ਅੱਜ ਬਾਹਲੀ ਜ਼ਿਆਦੇ ਮੰਡੀ ਭਰੀ ਆ ਵੀਰੇ। ਤੁੰਗ ਵਾਲੀ ਆ ਮੇਰੇ ਗੁਆਂਢੀ ਪਿੰਡ ਦੀ, ਜਮਾ ਬਠਿੰਡਾ ਜ਼ਿਲ੍ਹਾ ਵੀਰੇ, ਜਮਾ ਟਿੱਬਿਆਂ 'ਚ ਬਾਈ ਨੇ ਨਾ ਰੌਣਕਾਂ ਲਾ ਦਿੱਤੀਆਂ। ਦੇਖ ਓਏ, ਅੱਜ ਤਾਂ ਬਾਹਲੀ ਜ਼ਿਆਦੇ ਭਰੀ ਆ ਹਨਾ। ਆ ਜਾ ਇੱਧਰ ਨੂੰ, ਰੋਕ ਲਾ। ਅੱਸੀ ਲੈ ਬਾਪੂ ਦਾ।
ਤੂੰ ਲਾ ਦੇ ਬਸ।
ਕਿਹੜਾ ਆ ਬੱਕਰਾ
ਇਹ ਪੱਕੇ ਲਾ
20 ਕਿਲੋ 21 ਕਿਲੋ ਮੀਟ ਲਿਖਣਾ ਵਿੱਚ, 20 21 ਕਿਲੋ।
ਕਿੰਨਾ? ਠੀਕ ਹੈ ਨਹੀਂ ਯਾਰ ਬਾਬਾ, ਇੱਥੇ ਕਿੰਨਾ ਕਿਉਂ ਨਿਕਲੂਗਾ?
ਐਦੂ ਵੱਧ ਨਹੀਂ ਨਿਕਲਦਾ ਜੀ।
ਨਹੀਂ ਯਾਰ ਭਾਈ।
ਹੋਰ ਕਿੰਨਾ ਲਿਖ ਲਓ, ਤੂੰ ਦੱਸ ਦੇ।
ਵਾਹ ਜੀ ਵਾਹ, 30 28 ਦੀ ਰੇਟ ਜਾਊਗਾ ਮੀਟਰ ਦਾ, ਆਪਾਂ ਮੈਂ ਤਾਂ ਬਾਹਲਾ ਜਾਊ।
ਇੰਨਾ ਨਹੀਂ, ਇੰਨਾ ਇੰਨਾ
ਕਿਉਂ ਬਾਈ?
ਇਹਦਾ?
ਬਾਪੂ ਜਾ ਜਾ ਜੇ ਕਰਦੇ ਕੰਮ ਯਾਰ, ਇੰਨਾ ਕੀ ਪੜਾਕਾ ਪਾ ਕੇ ਪਰਾਂ ਕਰ।
ਮੇਰੀ ਗੱਲ ਹੁੰਦਾ 20 22 ਕਿਲੋ ਦਾ ਮੀਟ ਦਾ
ਵਾਹ ਵੀ ਵਾਹ, 11 12 ਕਿਲੋ ਮੀਟਰ ਇਹਦੇ ਚੋਂ ਨਿਕਲਿਆ ਆਊਗਾ ਗਿਆਨੀ, 11 12 ਕਿਲੋ ਮੀਟਰ ਇਹਦੇ ਚੋਂ ਨਿਕਲਿਆ ਆਊ।
ਨਹੀਂ ਨਹੀਂ ਬਾਪੂ ਮੀਟ ਹਾਂ
28 ਕਿਲੋ ਮੀਟ ਕਿਵੇਂ ਲਿਖ ਲੂ ਇਹਦੇ ਵਿੱਚ?
ਫਿਰ ਤੂੰ ਫਿਰ ਇਹੀ ਕਰਦੀ ਲਾ ਲਾ।
ਉਹ ਦੇਖ ਲਾ ਬਾਪੂ ਯਾਰ, ਕੋਈ ਕਿਉਂ ਜਾਣ ਦਿੰਦਾ? ਓਏ ਆ ਜਾ ਬਾਈ ਉਰੇ ਯਾਰ, ਲੈ
ਓਏ ਆ ਜਾ, ਤੂੰ ਤਾਂ ਭੱਜਿਆ ਨਾ ਵੇਚਣਾ ਹੈ, ਖੜਤਾ ਜਾ ਬਾਈ ਕੋਲੇ। ਕਿੰਨੇ ਕੁ
22 ਕਿਲੋ ਦੇ ਪੈਸੇ ਦਵਾ,
ਬਾਪੂ ਤੂੰ ਵੀ ਨਾ ਥੱਲੇ ਡਿੱਗ, ਪਰਾਂ ਨਵੇੜ ਕੇ ਪੱਕਾ ਗੱਲ ਲਾ ਦੇ ਯਾਰ।
22 ਕਿਲੋ ਦੇ ਪੈਸੇ ਦੇ।
ਕਿੰਨੇ ਕਹਿਣਾ ਤੂੰ ਦੱਸ।
ਕਿਆ
ਨਹੀਂ ਨਹੀਂ ਬਾਪੂ ਇਹ ਨਹੀਂ ਨਹੀਂ ਯਾਰ।
ਹੋਰ ਕੀ?
ਕਿਵੇਂ?
11000 ਰੁਪਿਆ, 11000 ਦਾ ਘੱਟ।
7000 ਤਾਂ ਇਹਦਾ ਲੱਗੀ ਜਾਂਦਾ।
ਉਹ ਇਹ ਤਾਂ ਆਪਦੇ ਥਾਂ ਤੇ ਹੈ ਨਾ।
ਹਾਂ, ਆ ਦੇਖ ਉਹ ਬਾਪੂ ਤੂੰ ਬੱਕਰਾ ਦੇਖ।
ਬੱਕਰਾ ਬੱਕਰਾ ਮੇਰੀ ਗੱਲ ਸੁਣ, ਮੀਟ ਵਾਲੇ ਨੂੰ ਨਹੀਂ ਦੇਣਾ ਜਾ ਬੱਕਰੀਆਂ ਦੇਖਣ ਵਾਲਾ ਬੱਕਰਾ।
ਦੇਖ ਲਿਆ ਕੰਨਾਂ ਤੋਂ ਅਸੀਂ ਤਾਂ ਤੈਨੂੰ ਦੱਸਤਾ ਚਾਰ ਪਾਉਣਾ ਅਸੀਂ ਕਰਨਾ ਰੱਖਣਾ ਨਹੀਂ ਨਾ।
ਯਾਰ ਬਾਪੂ
ਭਾਈ ਮੇਰੀ ਗੱਲ ਸੁਣ, ਬਾਕੀ ਮੇਰੇ ਆ ਗਈ, ਤੂੰ 22 ਕਿਲੋ ਕਹਿਣਾ, 27 28 ਕਿਲੋ ਮੀਟ ਨਿਕਲੂਗਾ, ਹੁਣੇ ਵੜ ਲੈਣੇ, ਨਹੀਂ ਤਾਂ ਦੁੱਗਣੇ ਲਾਵਾਂਗੇ, ਤੇ ਨਹੀਂ ਦੁੱਗਣੇ ਬੱਕਰਾ ਤੇਰਾ।
ਹੁਣ ਵੜ ਹਾਂ ਤੇਰਾ ਨਹੀਂ ਠੀਕ ਆ ਬਾਪੂ ਜਮਾ ਗੱਲ
27 ਕਿਲੋ ਮੀਟ ਤਾਂ ਨਹੀਂ।
ਹੁਣ ਉਹ ਤਾਂ ਉਹਨੇ ਤਾਂ ਉਹ ਕਰਤਾ,
18,000।
27 28 ਕਿਲੋ ਮੀਟ ਨਿਕਲੂਗਾ।
ਕਹਿੰਦਾ ਜਾਂ ਤਾਂ ਦੁੱਗਣੀ ਲਾਉਂਗਾ, ਦੇਖ ਲਓ।
ਨਹੀਂ ਨਹੀਂ ਨਿਕਲੂਗਾ। ਉਹ ਬਾਪੂ ਜਾਂ ਤੱਕੜੀ ਆ ਤੋਲ ਲਾ, ਕੋਈ ਗੱਲ ਨਹੀਂ, ਲਾ ਦੇ ਪੱਕੇ ਰੁਪਏ ਕਿਉਂ ਆ।
6 6 7 ਕਿਲੋ ਨਹੀਂ ਤਾਂ ਧੌਣਾ ਕੱਲਿਆਂ ਦੀ ਦੇਖੇ ਨਾ ਤੁਰੇ ਮਰੀ।
ਹਾਂ ਉਹ ਦੇਖ ਲੈ ਐਡਾ ਬੱਕਰਾ
ਤਾਂ ਇੱਧਰ ਕਈ ਰੱਖ ਲੂ ਜੀ।
ਓਏ ਆ ਜਾ, ਡਰੀ ਹੋ ਜਾਂਦਾ ਯਾਰ ਤੂੰ ਐਵੇਂ ਐ ਭਾਈ ਲਈ ਜਾਂਦਾ।
ਚੱਲ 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 26 ਕਿਲੋ, ਤੂੰ 26 ਕਿਲੋ ਕਹਿੰਦਾ, 26 ਦੇ ਲੈ ਲੈ ਯਾਰ,
ਭਾਈ ਮੇਰੀ ਗੱਲ ਵਿੱਚ ਆ
ਓ 26 ਦੇ ਬਾਈ, ਓ ਬਾਈ 26 ਕਿਲੋ ਦੇ ਲੈ ਲੈ ਬਾਈ ਕਹਿੰਦਾ।
26 ਦੇ ਲੈ ਲੈ ਯਾਰ।
ਭਾਈ ਮੇਰੀ ਗੱਲ ਕਿੱਥੇ 20 22 ਕਿਲੋ
ਓਏ ਉਹਨੇ ਲੈ ਕੇ ਤਾਂ
ਓਏ ਕਹਿੰਦਾ 26 ਕਿਲੋ ਦੇ ਦੇ ਦੇਣਾ ਪੈਸੇ।
ਉਹ ਨਹੀਂ ਲੈਣਾ 26 ਕਿਲੋ, 700 ਦੇ ਹਿਸਾਬ ਨਾਲ 26 ਕਿਲੋ ਦੇ ਦੇ ਦੇ।
700 ਦੇ ਹਿਸਾਬ ਨਾਲ ਬਾਈ ਕਹਿੰਦਾ 26 ਕਿਲੋ ਦੇ ਦੇ।
700 ਦੇ ਹਿਸਾਬ ਨਾਲ ਦੇ ਦੇ।
ਰੇਟ ਹੀ 600 ਚੱਲਦਾ।
700 ਦਾ ਰੇਟ ਆ, 700 ਲੈ ਲਾ।
700 ਨੂੰ ਦਿੰਦੇ ਬਾਈ ਅਗਲੇ, 600 ਦਾ ਕੱਚਾ ਦਿੰਦੇ ਬਾਈ ਇਹੋ ਜਿਹਾ।
ਨਾ ਨਾ 600।
ਜਾਂਦਾ ਯਾਰ ਬਾਪੂ ਤੂੰ ਮੀਟ ਦੇ ਹਿਸਾਬ ਨਾਲ ਤੋਲ ਲਾ।
ਤਾਂ ਤੁਸੀਂ ਕਿਹੜੀ ਪਕਾ ਕੇ ਦੇਣਾ ਹੈ?
ਪਕਾ ਕੇ ਨਹੀਂ, ਕੱਚਾ ਕੱਚਾ ਇਹਦੇ ਨਾਲ ਉਹ ਪੱਕਾ ਉਹਦੇ ਨਾਲ ਰਾਜੂ ਬੱਕਰਾ ਇਹ ਆ ਰਾਜੂ ਇਹਦਾ ਇਹ ਸਰੋਂ ਸਾਗਰ ਨੂੰ ਘੋਟੂਗਾ ਉਹਨੇ ਭਾਈ ਨਾ ਬਣ ਕੇ ਰਹਿਣਾ ਠੀਕ ਆ।
ਅਸੀਂ ਇਹ ਗੱਲ ਹੀ ਕਹਿੰਦੇ ਆ। ਓਏ ਉਰੇ ਆ ਤੂੰ ਬਾਪੂ ਯਾਰ, ਉਰੇ ਸੌਦਾ ਬਣਾਈਏ। ਓਏ ਆ ਜਾ ਨਾ ਯਾਰ।
ਆ ਸੌਦੇ ਨਾਲ ਕੋਈ ਨਹੀਂ, ਕੋਈ ਗੱਲ ਨਹੀਂ, ਦੱਸ
ਹੈ
ਕੋਈ ਕੰਮ 26 ਕਿਲੋ ਦੇ,
ਹੈ।
500 ਦੇ ਹਿਸਾਬ ਨੂੰ ਕਹਿੰਦਾ 26 26 ਕਿਲੋ ਦੇ ਕਹਿੰਦਾ ਪੈ ਲੈ ਲੈ।
26 ਕਿਲੋ ਦੇ।
ਨਹੀਂ ਮੇਰਾ 1000 ਹੋ ਗਿਆ, 15 ਹੋ ਗਿਆ।
ਹੈ 15000।
20 ਪਾਇਆ 100 ਤੇ 6 ਪਾਇਆ 30, 13,000 ਰੁਪਇਆ ਹੋ ਗਿਆ।
ਓ ਲੈ ਲੈ 15000 ਰੁਪਿਆ
ਮੇਰਾ ਹੀ
13 ਬਣਿਆ।
ਕਿੰਨੇ ਦੇਣਾ ਤੂੰ ਦੱਸਦਾ ਵੇ।
ਓਏ ਆ ਜਾ, ਦੱਸ ਤਾਂ ਦੇ ਯਾਰ।
18,000 ਤੋਂ ਪੰਜੀ ਦੀ ਘੱਟ ਲੈਣੀ ਜੀ।
ਚੱਲ ਰੋਕ ਲਾ, ਰੋਕ।
18000।
ਪਰਚੀ ਦਾ ਪੈਸੇ ਦੇ ਕੱਟੀ ਦੇ ਉਹ ਕਰਾਊਗਾ ਦੇਖ ਦੇਖ
ਹੋ ਗਿਆ, ਹੋ ਗਿਆ। ਤੇਰੀ ਚਲਾਈ ਨਾ ਚਲਾਇਆ ਤਾਂ ਨਹੀਂ। ਦੇਖੋ ਡੱਡ ਜੀ, ਕੋ ਛੋਡੀ ਭੈਣ ਨੂੰ ਖਾਂਦੀ ਐ। ਇਹ ਕਿਹੜੀ ਆਈਟਮ ਹੈ?
ਪੂਰੀ ਨੈਟ ਵਾ।
ਹੈ
ਇਹਦਾ ਸਾਨੂੰ ਵੀ ਨਹੀਂ ਪਤਾ ਇਹ ਆਈਟਮ ਦਾ।
ਕੀ ਹੈ ਇਹ? ਲਿਮਿਟਡ ਇਹ ਨਾਮ ਹੀ ਪਹਿਲੀ ਵਾਰ ਸੁਣਿਆ ਯਾਰ।
ਆ ਬਾਈ ਤੋਂ ਪੁੱਛ ਲੈ।
ਬਚ ਕੇ ਰਹਿ। ਬਰੈਂਪਟਨ। ਅੱਛਾ ਅੱਛਾ, ਕਿੰਨੇ ਕੁ ਮੁੱਲ ਦਾ, ਕਿੰਨੀ ਕੁ ਉਮਰ ਹੈ ਇਹਦੀ?
40,000 ਰੁਪਏ ਰੇਟ ਦਾ।
40,000।
2 ਸਾਲਾਂ ਦਾ।
2 ਸਾਲਾਂ ਦਾ। ਬੱਚੇ ਬੱਚੇ ਵੀ ਹੋਣਗੇ ਹਜੇ ਘਰੇ ਤੁਹਾਡੇ?
ਹਾਂ, ਬੱਚੇ ਘਰੇ ਨਹੀਂ ਬਈ, ਉਹ ਬੱਕਰੀਆਂ ਭਰਵਾ ਕੇ ਲੈ ਗਏ ਸੀਗੇ, ਉਹਨਾਂ ਦੇ ਬੱਚੇ ਦਿੱਤੇ ਇਹਦੇ ਨਾਲ ਦੇ।
ਬਾਈ ਨੇ ਬਾਈ 40,000 ਮੰਗਿਆ ਨਾ।
ਠੀਕ ਆ, ਠੀਕ ਆ।
ਹਾਂ, ਭਾਗੀ ਬੰਦਰ ਬਈ।
ਪਿੰਡ ਕਿਹੜਾ ਬਾਈ ਦਾ? ਭਾਗੀ ਬੰਦਾ, ਫਿਰ ਤਾਂ ਗਵਾਂਢੀ ਪਿੰਡ ਦਾ ਹੀ ਆ ਭਰਾ।
ਜੇ ਬੱਕਰੀਆਂ ਮੀਟਿੰਗ ਵਾਸਤੇ 1000 ਰੁਪਏ ਬਈ।
ਅੱਛਾ ਅੱਛਾ ਬਾਈ, ਮੋਬਾਈਲ ਨੰਬਰ ਬੋਲ ਦੇ ਤੇਰਾ।
99146 ਬਈ 05208।
ਅੱਛਾ, 9914605208, ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਦੋਸਤੋ, ਤਲਵੰਡੀ ਸਾਬੋ ਦੇ ਬਿਲਕੁਲ ਨੇੜੇ ਹੀ ਰਹਿ ਜਾਂਦਾ।
ਹਾਂ ਬਈ, ਪਿੰਡ ਭਾਗੀ ਬੰਦਰ।
ਰੋਕ ਲਾ ਬਈ।
ਕਾਲੀ ਦਾ ਵੀ ਤੂੰ ਖਾ ਲੈ ਹੁਣ, ਕਾਲੀ ਦਾ ਖੰਭੀ ਤੇਰੇ ਕਰ ਤਾਲ ਰੋ ਪੱਥੂ ਮਾਰੀ ਨੂੰ 20 ਘੰਟਾ ਹੋਈ।
ਖੰਬੀ ਦਾ ਵਕਾਲੀ ਦਾ ਕਾਲੀ ਨੌ
ਲਾ ਕਰ ਹੱਥ, ਮੇਰੀ ਗੱਲ ਸੁਣ ਦੇਣੀ ਹੈ।
ਬਾਈ ਘੱਟ ਨਹੀਂ ਲੈਣੀ ਮੈਂ।
ਉਹ ਗੱਲ ਤਾਂ ਸੁਣ, ਤੂੰ ਉਹੀ ਗੱਲ ਕਰਦਾ।
ਬਾਬਾ, ਇੱਕ ਮਿੰਟ ਨੂੰ ਪੈਸੇ ਫੜਾ ਦਾਂ ਮੈਂ।
ਉਹ ਰੁਕ ਜਾ, ਕੱਲੇ ਕੱਲੇ ਕਰਕੇ ਪੈਸੇ ਫੜਾ ਦੋ।
ਆ ਫੜ ਬਾਬਾ, 8000 ਰੁਪਏ ਫੜ ਪਹਿਲਾਂ, ਗਿਣ ਲੈ ਇਹਨੂੰ, ਗਿਣ ਲੈਣ ਦੇ ਹੋਰ ਕਿਤੇ।
ਕਿਹੜੀ ਬੱਕਰੀ ਲਈ ਆ?
ਆ ਪੈਸੇ ਗਿਣ ਲੈ ਤੂੰ ਪਹਿਲਾਂ, 8000 ਰੁਪਏ ਗਿਣ ਪਹਿਲਾਂ।
ਬਾਪੂ ਨੂੰ ਗਿਣ ਲੈਣ।
ਪਹਿਲਾਂ ਗਿਣ ਲੈਣ ਦੇ ਨੂੰ ਕਿਤੇ।
4 5 6 7 8 9 10 11 12।
ਗਿਣ ਗਿਣ ਰੁਪਈਆ ਤੋਂ
13, 14, 15, 16।
ਠੀਕ ਆ, ਇਹ ਚ ਪਾਲਾ ਜੇ ਚੜਾ।
ਲੈ ਹੁਣ ਦੱਸ ਫਿਰ ਕਾਲੀ ਦਾ ਇੱਕੇ ਗੱਲ ਨਾਲ।
ਪਹਿਲਾਂ ਤਾਂ ਉਹ ਖੋਲ ਲੈ ਯਾਰ।
ਉਹ ਤਾਂ ਖੋਲ ਲਈ, ਉਹ ਤਾਂ ਖੋਲ ਲਈ, ਕੋਈ ਨਾ।
9000।
ਔਰ 9 ਦੀ ਜਾਂ 7.5 ਦੀ ਫੜੋ।
ਨਹੀਂ ਦੇ।
ਫਿਰ ਲਾਈਟ ਕਿੰਨੇ ਦੀ? ਇੱਕੇ ਗੱਲ।
ਨਹੀਂ ਦਿੰਦਾ ਯਾਰ।
ਇੱਕੇ ਗੱਲ।
ਰਹਿਣ ਦੇ ਉਹਨਾਂ।
ਅਖੀਰੀ ਅਖੀਰੀ।
ਨਵੇਂ ਪਸ਼ੂ ਨੇ, ਰਹਿਣ ਦੇ।
ਕਿਹੜੀ ਬੱਕਰੀ, ਕਿਹੜੀ ਬੱਕਰੀ ਬਾਪੂ?
ਉਹ 7.5 ਕਹਿੰਦਾ। ਤੂੰ ਲਾਈਟ ਕਿੰਨੇ ਦੀ ਪੁੱਛਿਆ ਨੂੰ ਇੱਕੇ ਗੱਲ।
ਬਾਬੇ, ਕਿੰਨੇ ਲਾਸਟ ਦੱਸ ਦੇ ਭਰਾ ਨੂੰ।
ਮੈਂ ਇਹਨੂੰ ਕਹਿ ਤਾਂ ਦਿੱਤਾ 9।
ਨੌ।
ਇੱਕੇ ਗੱਲ ਮੁਕਾ ਦੇ, ਇੱਕੇ ਲਿਹਾਜ਼ ਦਾ ਕੰਮ ਆ।
ਮਕਾਈ ਤਾਂ ਜਾਂਦਾ ਬਾਪੂ ਕਹਿੰਦਾ 9।
ਪੈਸੇ ਪਾ ਲੈ।
ਪੈਸੇ ਪਾ।
ਪਹਿਲਾਂ ਪੈਸੇ ਪਾ ਲੈ ਬਾਬੇ, ਤੂੰ ਪੈਸੇ ਪਾ ਲੈ ਪਹਿਲਾਂ, ਪੈਸੇ ਨਾ ਦੇ।
ਲੈ ਜਾ ਬਾਪੂ।
ਪੁੱਛ ਇਹਨੂੰ ਲਾਈਟ, ਤੂੰ ਪੁੱਛ ਯਾਰ।
ਇਹ ਤਾਂ ਕਹੀ ਜਾਂਦਾ ਨਾ ਲਾਸਟ, ਮੈਂ ਤਾਂ ਕੀ ਕਹਾਂ।
ਉਹ ਲੈ ਬਾਬਾ, ਲਾਈਟ
ਉਹ 9 ਦੀ ਦੇਊਂਗਾ, ਲੈ ਜਾ।
ਲੈ ਫੜ, 9000 ਹੀ ਫੜ।
ਚੱਕ ਓਏ ਬਾਪੂ, ਫਿਰ ਗਣਾ ਕੇ ਨਾ ਪੈਸੇ।
ਮੱਠਾ ਮਾਰਿਆ।
ਗਾਰਡ ਦਿਓ ਤਾਂ ਲਓ।
ਲੈ ਠੀਕ ਆ ਬਈ, ਹੋ ਗਿਆ ਭਾਈ ਬਾਪੂ ਦੀ ਬਾਪੂ ਦਾ ਸੌਦਾ। ਰੋਕ ਦੇ।
ਹੋ ਗਏ 9।
ਕਰਕੇ ਦੋ ਤੈਨੂੰ।
ਉਹ ਛੋਟੀ ਦਾ।
ਉਹਦਾ ਵੀ ਉਹਦੇ ਜਿੰਨਾ।
ਨਾ।
ਇਹਦੇ ਜਿੰਨਾ।
ਆ ਛੋਟੀ ਦਾ ਕਿੰਨਾ ਲੈ?
9।
ਉਸਕੇ ਯਾਰ 2, 3।
ਕਿਵੇਂ, ਛੋਟੀ ਦਾ ਵੀ ਨਹੀਂ ਮੇੜ ਲਿਆ?
6 ਹੋ ਗਏ।
ਹੋਰ ਕਿਹੜੇ?